Haryana ਦੇ ਜ਼ਿਲ੍ਹਾ Sirsa ਦੇ ਪਿੰਡ ਮੱਲੇ ਕਾਂ ਦੇ ਸਰਦਾਰ ਅੰਗਰੇਜ਼ ਸਿੰਘ ਬਰਾੜ ਹੋਰਾਂ ਵੱਲੋਂ punjab ਹੜ੍ਹ ਰਾਹਤ ਸੇਵਾ ਵਿੱਚ khalsa aid ਦੇ ਮੁੜ ਵਸੇਬਾ ਪ੍ਰੋਜੈਕਟ ਨੂੰ ਸਹਿਯੋਗ ਦੇਣ ਲਈ ਪੋਕਲੇਨ ਮਸ਼ੀਨ ਭੇਜੀ ਗਈ ਹੈ। ਇਹ ਮਸ਼ੀਨ ਇਸ ਵਕਤ ਜਲੰਧਰ ਦੇ ਪਿੰਡ ਗੱਟਾ ਮੁੰਡੀ ਕਾਸੂ ਵਿੱਚ ਚੱਲ ਰਹੀ ਹੈ ਅਤੇ ਇੱਕ ਮਹੀਨੇ ਲਈ ਇੱਥੇ ਹੀ ਸੇਵਾ ਵਿੱਚ ਲੱਗੀ ਰਹੇਗੀ।
ਇਹਨਾਂ ਵੱਲੋਂ ਜੀ ਸਾਰੀ ਸੇਵਾ ਇਹਨਾਂ ਵੱਲੋਂ ਹੀ ਆ, ਤੇ ਮਿੱਟੀ ਦੀ ਵੀ ਇਹਨਾਂ ਵੱਲੋਂ ਹੋ ਰਹੀ ਆ ਤੇ ਤੇਲ ਦੀ ਵੀ ਇਹਨਾਂ ਵੱਲੋਂ ਹੀ ਹੋ ਰਹੀ ਆ। ਅਸੀਂ ਤਾਂ ਟਰੈਕਟਰ ਹੀ ਲਾਏ ਨੇ।
ਇਸ ਪਿੰਡ ਵਿੱਚ khalsa aid ਵੱਲੋਂ ਸੇਵਾ ਦਾ 8ਵਾਂ ਦਿਨ ਹੈ, ਜਿੱਥੇ khalsa aid ਵੱਲੋਂ ਆਰਜੀ ਬੰਨ੍ਹ ਦੀ ਮਜ਼ਬੂਤੀ ਲਈ ਸੇਵਾ ਚਲਾਈ ਗਈ ਹੈ। ਇਸ ਸੇਵਾ ਵਿੱਚ ਹਜ਼ਾਰਾਂ ਰੁਪਏ ਦੇ ਡੀਜ਼ਲ ਦੀ ਸੇਵਾ ਹੋ ਰਹੀ ਹੈ, ਜਿਸ ਵਿੱਚ ਸਮਾਜ ਸੇਵੀ ਸੰਸਥਾ ਫਿਕਰੇ ਹੋਂਦ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਉੱਤਰਾਖੰਡ ਤੋਂ ਆਈ ਸੰਗਤ ਅਤੇ ਫਾਊਂਡੇਸ਼ਨ punjab ਜਿਹੀਆਂ ਸੰਸਥਾਵਾਂ ਸਹਿਯੋਗ ਪਾ ਰਹੀਆਂ ਨੇ।
ਫੇਰ ਸਾਡਾ ਤਾਂ ਮੰਦਾ ਹਾਲ ਸੀਗਾ, ਅਸੀਂ ਤਾਂ ਨਾ ਹੋਰ ਕਿਤੇ ਜਾ ਹੀ ਸਕਦੇ ਹਾਂ, ਨਾ ਸਾਨੂੰ ਕੋਈ ਕਾਰੋਬਾਰ ਹੀ ਹੈ ਸਾਡੇ ਕੋਲ ਹੋਰ। ਅਸੀਂ ਹੁਣ ਕਾਫੀ ਕਰਜ਼ੇ ਦੇ ਥੱਲੇ ਲੱਗੇ ਆ, ਦੱਸਣ ਤੋਂ ਵੀ ਜੋ ਕਰੀਦਾ ਵੀ ਦੱਸਿਆ ਕਿਹੜਾ ਕਿਸੇ ਨੇ ਦੇ ਦੇਣਾ। ਇੰਨਾ ਕਰਜ਼ਾ ਆ ਵੀ ਸਾਡੀ ਫਸਲ ਜਿਹੜੀ ਹੁੰਦੀ ਆ ਉਹਦੇ ਨਾਲ ਵਿਆਜ ਨਹੀਂ ਤਰਦਾ, ਅਸੀਂ ਗਾਂਹ ਹੋਰ ਵਿਆਜੀ ਪੈਸੇ ਚੁੱਕ ਕੇ ਤੇ ਹਾੜੀ ਸਾਉਣੀ ਲੱਦ ਪਲੱਦਾ ਕਰ ਦਿੰਦੇ ਆ।
khalsa aid ਨੂੰ ਸਹਿਯੋਗ ਦੇਣ ਲਈ ਸਾਡੀ ਟੀਮ khalsa aid India ਨਾਲ ਸੰਪਰਕ ਕਰ ਸਕਦੀ ਹੈ।